ਤੁਸੀਂ ਦੇਖ ਰਹੇ ਹੋ ਪੰਜਾਬ ਟੂਡੇ ਨਿਊਜ਼ ਚੈਨਲ, PDX Samana page. ਜਿਹੜੀਆਂ ਤੁਸੀਂ ਤਸਵੀਰਾਂ ਸਾਂਝੀਆਂ ਕਰ ਰਹੇ ਹੋ, ਪਿੰਡ ਫਤਿਹ ਮਾਜਰੀ ਦੀਆਂ ਨੇ, ਜਿੱਥੇ ਬਹੁਤ ਸ਼ਰਧਾ ਭਾਵਨਾ ਨਾਲ ਬਾਬਾ ਵਾਲਮੀਕ ਜੀ ਦਾ ਸਥਾਨ ਤੇ ਉਹਨਾਂ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕਰਾਏ ਗਏ ਸੀ। ਤੇ ਤੁਹਾਨੂੰ ਦੱਸ ਦਈਏ ਵੀ ਜਿਹੜੇ ਇੱਥੇ ਨੌਜਵਾਨ ਹਰ ਵਾਰ ਦੀ ਤਰ੍ਹਾਂ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਕੋਈ ਸ਼ਹੀਦੀ ਦਿਹਾੜਾ ਹੋਵੇ, ਗੁਰਪੁਰਬ ਹੋਵੇ ਜਾਂ ਕੋਈ ਕਿਸੇ ਵੀ ਮਹਾਂਪੁਰਸ਼ ਦਾ ਜਨਮ ਦਿਹਾੜਾ ਹੋਵੇ, ਉਦੋਂ ਬਹੁਤ ਵੱਡੇ ਪੱਧਰ ਤੇ ਇੱਥੇ ਇਹ ਸਮਾਗਮ ਕਰਵਾਉਂਦੇ ਰਹਿੰਦੇ ਆ। ਤੇ ਆਓ ਸੁਣਦੇ ਆ ਪਿੰਡ ਦੇ ਪਤਵੰਤੇ ਸੱਜਣ ਭਰਾ ਕੀ ਕਹਿੰਦੇ ਆ। ਜੀ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਫਤਿਹ ਮਾਜਰੀ ਦੇ ਵਿੱਚ। ਤੁਸੀਂ ਦੇਖ ਰਹੇ ਹੋ ਪੰਜਾਬ ਟੂਡੇ ਚੈਨਲ ਤੇ PDX Samana. ਤੇ ਫਤਿਹ ਮਾਜਰੀ ਦੇ ਵਿੱਚ ਅੱਜ ਬੜੀ ਸ਼ਰਧਾ ਤੇ ਭਾਵਨਾ ਨਾਲ ਬਾਬਾ ਬਾਲਮੀਕ ਜੀ ਦਾ ਜਨਮ ਦਿਹਾੜਾ ਜਿਹੜਾ ਮਨਾਇਆ ਜਾ ਰਿਹਾ, ਜਿੱਥੇ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਇਹ ਪਿੰਡ ਦੀ ਇੱਕ ਸ਼ਲਾਘਾ ਵੀ ਆ। ਜਦੋਂ ਵੀ ਕੋਈ ਇਸ ਤਰ੍ਹਾਂ ਦਾ ਕਾਰਜ ਹੁੰਦਾ ਤੇ ਸਾਰੇ ਇਕੱਠੇ ਹੋ ਕੇ ਰਲ ਮਿਲ ਕੇ ਇਹ ਕਾਰਜ ਨੂੰ ਸਿਰੇ ਚੜ੍ਹਾਉਂਦੇ ਆ। ਤੇ ਸਾਡੇ ਨਾਲ ਇੱਥੇ ਜਿਹੜੇ ਵੀਰ ਨੇ, ਪ੍ਰਧਾਨ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਭਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਨਾਮ ਆ ਆਪਣਾ?
ਮੇਰਾ ਨਾਮ ਲਖਵਿੰਦਰ ਸਿੰਘ ਹੈ ਜੀ।
ਲਖਵਿੰਦਰ ਸਿੰਘ ਜੀ, ਜਿਹੜਾ ਅੱਜ ਖੁਸ਼ੀ ਦਾ ਦਿਨ ਆ, ਸਾਰੇ ਇਕੱਠੇ ਹੋ, ਕੀ ਕਹਿਣਾ ਚਾਹੁੰਦੇ ਹੋ ਸੰਗਤ ਨੂੰ?
ਅਸੀਂ ਤਾਂ ਜੀ ਪਹਿਲਾਂ ਸਾਰਿਆਂ ਨਾਲੋਂ ਇਹੀ ਕਹਿਣਾ ਚਾਹੁੰਦੇ ਹਾਂ ਜੀ, ਸਾਰੇ ਦੇਸ਼ ਵਿਦੇਸ਼ ਚ ਵਸਦੀ ਸੰਗਤ ਨੂੰ ਭਗਵਾਨ ਵਾਲਮੀਕੀ ਜੀ ਦੇ ਪ੍ਰਕਾਸ਼ ਪੁਰਬ ਦੀਆਂ ਬਹੁਤ ਬਹੁਤ ਲੱਖ ਲੱਖ ਵਧਾਈਆਂ ਜੀ। ਤੇ ਅਸੀਂ ਸਾਰਿਆਂ ਨੂੰ ਕਹਿੰਦੇ ਹਾਂ ਵੀ ਸਾਰਿਆਂ ਨੂੰ ਇਹ ਜੁੜ ਕੇ ਸੇਵਾ ਕਰਨੀ ਚਾਹੀਦੀ ਹੈ ਜੀ ਹਰ ਸਾਲ ਦੀ ਤਰ੍ਹਾਂ। ਇਸ ਸਾਲ ਵੀ ਅਸੀਂ ਵਧੀਆ ਪ੍ਰੋਗਰਾਮ ਕੀਤਾ ਜੀ।
ਅੱਛਾ, ਕੀ ਕੀ ਪ੍ਰਬੰਧ ਕੀਤੇ ਹੋਏ ਨੇ?
ਅਸੀਂ ਪ੍ਰਬੰਧ ਜੀ ਬਸ ਤੁਸੀਂ ਦੇਖ ਚੁੱਕੇ ਜੀ, ਬਾਕੀ ਦੇ ਪ੍ਰਬੰਧ ਜਿਹੜੇ ਕਦੇ ਕੀਤੇ ਨਹੀਂ। ਲੰਗਰ ਪਾਣੀ ਦਾ ਹੁਣ ਚੱਲ ਰਿਹਾ ਜੀ, ਭੋਗ ਤੋਂ ਬਾਅਦ ਲੰਗਰ ਪਾਣੀ ਵਰਤਾਇਆ ਜਾਵੇਗਾ।
ਤੇ ਬਾਬਾ ਜੀ ਨੇ ਤੇ ਗ੍ਰੰਥੀ ਸਿੰਘ ਸਾਹਿਬ ਆ, ਉਹਨਾਂ ਨਾਲ ਗੱਲ ਕਰਦੇ ਆ। ਬਾਬਾ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਉਪਦੇਸ਼ ਆ ਸੰਗਤਾਂ ਨੂੰ ਅੱਜ?
ਸੰਗਤਾਂ ਨੂੰ ਉਪਦੇਸ਼ ਹੈ, ਸਭ ਤੋਂ ਪਹਿਲਾਂ ਮਹਾਰਿਸ਼ੀ ਵਾਲਮੀਕ ਮਹਾਰਾਜ ਜੀ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਸਾਰੇ ਸੰਗਤਾਂ ਨੂੰ ਉਪਦੇਸ਼ ਹੈ ਕਿ ਜਿਸ ਤਰ੍ਹਾਂ ਮਹਾਰਿਸ਼ੀ ਵਾਲਮੀਕ ਮਹਾਰਾਜ ਜੀ ਨੇ ਸਾਰੀ ਦੁਨੀਆ ਨੂੰ ਸਿੱਧੇ ਰਸਤੇ ਪਾ ਕੇ ਉਸ ਪਰਮੇਸ਼ਰ ਦੇ ਨਾਲ ਜੋੜਨਾ ਕੀਤਾ, ਆਪਾਂ ਵੀ ਉਹਨਾਂ ਦੇ ਪੈਰੋਕਰਮਾਂ ਤੇ ਚੱਲਦੇ ਹੋਏ ਸਾਰੇ ਇਸ ਸੰਦੇਸ਼ ਨੂੰ ਮੰਨੀਏ ਤੇ ਗੁਰੂ ਦੇ ਨਾਲ ਜੁੜਨ ਦਾ ਬਹੁਤ ਉਪਰਾਲਾ ਕਰੀਏ ਤੇ ਛੋਟੇ ਬੱਚਿਆਂ ਨੂੰ, ਜੋ ਕਿ ਗੁਰਸਿੱਖੀ ਤੋਂ ਦੂਰ ਹੋਏ ਹੋਏ ਨੇ, ਨਸ਼ਿਆਂ ਦੇ ਵਿੱਚ ਲੱਗੇ ਹੋਏ ਨੇ, ਉਹਨਾਂ ਨੂੰ ਪ੍ਰੇਰਨਾ ਦੇ ਕੇ ਇਸ ਗੁਰਸਿੱਖੀ ਵੱਲ ਚਲਾਉਣਾ ਕਰੀਏ। ਪਰਸੋਂ ਤੋਂ ਲੈ ਕੇ ਰੱਬੀ ਬਾਣੀ ਦੇ ਅਖੰਡ ਪਾਠ, ਰਾਤ ਕੀਰਤਨ ਦੀ ਹਾਜ਼ਰੀ ਭਰੀ ਗਈ, ਸੰਗਤਾਂ ਵੱਲੋਂ ਬੜਾ ਸਹਿਯੋਗ ਹੈ। ਲੰਗਰ ਭੰਡਾਰੇ ਚੱਲ ਰਹੇ, ਸਾਰੇ ਨਗਰ ਦਾ ਪ੍ਰਬੰਧਕਾਂ ਦਾ ਉੱਦਮ ਉਪਰਾਲਾ ਹੈ ਤੇ ਸਾਰੇ ਨਗਰ ਦਾ ਪੂਰਾ ਸਹਿਯੋਗ ਹੈ ਇਸ ਸਮਾਗਮ ਦੇ ਵਿੱਚ।
ਸਮੂਹ ਸਾਧ ਸੰਗਤ ਨੂੰ ਲੱਖ ਲੱਖ ਵਧਾਈ ਹੈ ਬਾਬਾ ਹਰਾ ਵਾਲਮੀਕ ਜੀ ਦੀ, ਕਿਉਂਕਿ ਅਸੀਂ ਸੰਗਤ ਨੂੰ ਇਹ ਉਪਦੇਸ਼ ਦੇਣਾ ਚਾਹੁੰਦੇ ਹਾਂ ਕਿ ਆਪਾਂ ਵਾਲਮੀਕ ਜੀ ਦੇ ਉਪਦੇਸ਼ ਨੂੰ ਜਾਣ ਕੇ ਤੇ ਉਹਨਾਂ ਦੇ ਸਰੂਪ ਦੀ ਤਰ੍ਹਾਂ ਦੇਖ ਕੇ ਵੀ ਆਪੋ ਆਪਣੇ ਸਰੂਪ ਬਣਾਏ ਜਾਣ, ਤਾਂ ਕਿ ਗੁਰਸਿੱਖੀ ਦੇ ਵੱਲ ਮਹਾਨਤਾ ਦਿੱਤੀ ਜਾਵੇ ਤਾਂ ਕਿ ਆਪਾਂ ਸਰੂਪ ਨੂੰ ਦੇਖ ਕੇ ਸਤਿਗੁਰਾਂ ਦੇ ਪੂਰਨ ਤੇ ਚੱਲ ਕੇ ਤੇ ਉਹਨਾਂ ਦੇ ਉਪਦੇਸ਼ ਸੁਣੇ ਤੇ ਜਨਮ ਦਿਹਾੜੇ ਮਨਾਉਂਦੇ ਰਹੇ। ਤੇ ਕਈ ਦਿਨ ਤੋਂ ਲੈ ਕੇ ਧੰਨ ਧੰਨ ਸ੍ਰੀ ਗੁਰੂ ਸਾਹਿਬ ਦੇ ਅਖੰਡ ਪਾਠ ਸਾਹਿਬ ਆਰੰਭ ਕੀਤੇ ਸੀਗੇ ਤੇ ਲੰਗਰ ਵੀ ਅਟੁੱਟ ਵਰਤ ਰਿਹਾ ਹੈ। ਬਹੁਤ ਕਿਰਪਾ, ਸੰਗਤ ਦਾ ਬਹੁਤ ਸਹਿਯੋਗ ਹੈਗਾ, ਬਹੁਤ।
ਤੇ ਸਾਡੇ ਨਾਲ ਨੇ ਇੱਥੇ ਭਾਈ ਸਾਹਿਬ, ਭਾਈ ਨਾਜਰ ਸਿੰਘ ਜੀ, ਜੋ ਬਹੁਤ ਵਧੀਆ ਉਪਰਾਲਾ ਕਰਦੇ ਆ, ਹਰ ਜਦੋਂ ਵੀ ਪਿੰਡ ਦੇ ਵਿੱਚ ਕੋਈ ਕਾਰਜ ਆਉਂਦਾ, ਅੱਗੇ ਹੋ ਕੇ ਸੇਵਾ ਕਰਦੇ ਆ। ਭਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਉਪਦੇਸ਼ ਦੇਣਾ ਚਾਹੁੰਦੇ ਹੋ ਸੰਗਤ ਨੂੰ? ਅੱਜ ਬਹੁਤ ਵਧੀਆ ਤੁਹਾਡੇ ਇੱਥੇ ਸਹਿਯੋਗ ਦੇ ਨਾਲ ਕਾਰਜ ਹੋ ਰਹੇ ਨੇ।
ਸਹਿਯੋਗ ਤਾਂ ਇਹੀ ਹੈ ਜੀ, ਜੋ ਕਿ ਅੱਜ ਭਗਵਾਨ ਵਾਲਮੀਕ ਜੀ ਦਾ ਜਨਮ ਦਿਨ ਹੈ ਜੀ। ਮੈਂ ਦੇਸ਼ ਵਿਦੇਸ਼ ਵਿੱਚ ਵੱਸਦੇ ਸਾਰੇ ਪੰਜਾਬੀਆਂ ਨੂੰ ਇਹੀ ਅਪੀਲ ਕਰਦਾ ਹਾਂ ਵੀ ਇਸ ਦਿਨ ਨੂੰ ਹਰ ਇੱਕ ਬੰਦਾ, ਹਰ ਇੱਕ ਪੰਜਾਬੀ ਜੀ ਵਧੀਆ ਧੂਮ-ਧਾਮ ਨਾਲ ਮਨਾਵੇ ਜੀ ਤੇ ਨਸ਼ੇ ਪੱਤਿਆਂ ਤੋਂ ਰਹਿਤ ਰੱਖਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਨਾਲ ਇੱਥੇ ਨਗਰ ਦੇ ਸਰਪੰਚ ਸਾਹਿਬ ਨੇ ਗੋਰਾ ਸਿੰਘ ਜੀ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਭਾਈ ਸਾਹਿਬ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਰਪੰਚ ਸਾਹਿਬ ਜੀ, ਕੀ ਉਪਦੇਸ਼ ਦੇਣਾ ਚਾਹੁੰਦੇ ਹੋ ਤੁਸੀਂ ਪਿੰਡ ਦੇ ਨਗਰ ਦੇ ਸਰਪੰਚ ਸਾਹਿਬਾਨ ਨੂੰ, ਤੇ ਕੋਈ ਨਾ ਕੋਈ ਮੈਸੇਜ ਦਿਓ ਸੰਗਤ ਨੂੰ, ਜਿਹੜਾ ਮੰਨ ਲਓ ਵੀ ਲੋਕ ਉਹ ਗੱਲ ਤੋਂ ਪ੍ਰੇਰਿਤ ਹੋਣ।
ਅਸੀਂ ਤਾਂ ਜੀ ਅੱਜ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ, ਸਾਡੇ ਪਿੰਡ ਫਤਿਹ ਮਾਜਰੀ 'ਚ ਅੱਜ ਅਸੀਂ ਬਾਬਾ ਵਾਲਮੀਕ ਜੀ ਦੇ ਜਨਮ ਦਿਹਾੜੇ ਤੇ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਾਏ ਨੇ। ਅਸੀਂ ਇਹਨਾਂ ਦੇ ਸ਼ੁਭ ਦਿਹਾੜੇ ਨੂੰ ਲੱਖ ਲੱਖ ਮੁਬਾਰਕਾਂ ਦਿੰਦੇ ਹਾਂ ਸਾਰੇ ਲੋਕਾਂ ਨੂੰ ਜੀ। ਤੇ ਅੱਜ ਬਾਬਾ ਬੁੱਢਾ ਜੀ ਦਾ ਵੀ ਜਨਮ ਦਿਨ ਹੈ ਜੀ, ਉਹਨਾਂ ਨੂੰ ਵੀ, ਉਹਨਾਂ ਵਾਸਤੇ ਵੀ ਲੱਖ ਲੱਖ ਮੁਬਾਰਕਾਂ ਦਿੰਦੇ ਹਾਂ ਸਾਰੇ ਉਹਨਾਂ ਨੂੰ। ਤੇ ਬਾਬਾ ਗੁਰੂ ਰਾਮਦਾਸ ਜੀ ਦਾ ਵੀ ਜਨਮ ਦਿਹਾੜਾ ਜੀ ਅੱਜ, ਤੇ ਬਹੁਤ ਸ਼ੁਭ ਦਿਨ ਹੈ ਜੀ।
ਗੁਰੂ ਰਾਮਦਾਸ।
ਅਸੀਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ ਦਿੰਦੇ ਹਾਂ ਜੀ। ਤੇ ਸਾਡੇ ਪਿੰਡ ਵੱਲੋਂ, ਸਾਰੇ ਨਗਰ ਵੱਲੋਂ ਸਾਰਿਆਂ ਨੂੰ ਵੱਧ ਚੜ੍ਹ ਕੇ ਲੱਖ ਲੱਖ ਮੁਬਾਰਕਾਂ ਜੀ।
ਦੇ ਨਾਲ ਜੱਸੀ ਭਾਜੀ ਨੇ, ਜਿਹੜੇ ਬਹੁਤ ਵਧੀਆ ਸਮੇਂ-ਸਮੇਂ ਤੇ ਕਿਤੇ ਹੋਰ ਵੀ ਜਿਵੇਂ ਹੜ੍ਹ ਪੀੜਤਾਂ ਲਈ ਵੀ ਇਹਨਾਂ ਨੇ ਉਦੋਂ ਇੱਕ ਉਪਰਾਲਾ ਕੀਤਾ ਸੀ, ਸੇਵਾ ਕਰਦੇ ਰਹਿੰਦੇ ਆ। ਫਤਿਹ ਮਾਜਰੀ ਦੇ ਵਿੱਚ ਇੱਕ ਇਹ ਬਹੁਤ ਵੱਡੀ ਦੇਣ ਹੈ ਇਸ ਪਿੰਡ ਨੂੰ, ਜਿੱਥੇ ਵੀ ਕੋਈ ਲੋੜ ਪੈਂਦੀ ਆ, ਇਹ ਪਿੰਡ ਦੇ ਵਿੱਚ ਇਸ ਤਰ੍ਹਾਂ ਦੇ ਵੀ ਸੱਜਣ ਬੈਠੇ ਨੇ ਜਿਹੜੇ ਲੋੜਵੰਦਾਂ ਦੀ ਮਦਦ ਕਰਦੇ ਆ। ਤੇ ਸਾਡੇ ਨਾਲ ਨੇ ਉਹਨਾਂ ਵਿੱਚੋਂ ਜੱਸੀ ਭਾਜੀ, ਆਪਾਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਭਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਉਪਦੇਸ਼ ਦੇਣਾ ਚਾਹੁੰਦੇ ਹੋ?
ਉਪਦੇਸ਼ ਤਾਂ ਇਹੀ ਹੈ ਜੀ, ਸਭ ਤੋਂ ਪਹਿਲਾਂ ਭਗਵਾਨ ਵਾਲਮੀਕੀ ਜੀ ਦਾ ਅੱਜ ਜਨਮ ਦਿਹਾੜਾ ਹੈ। ਇਹਦੇ ਨਾਲ ਨਾਲ ਦੋ ਰਹਿਬਰਾਂ ਦਾ ਅੱਜ ਹੋਰ ਵੀ ਹੈ ਜੀ, ਉਹ ਸਰਪੰਚ ਸਾਹਿਬ ਨੇ ਦੱਸ ਦਿੱਤਾ ਜੀ। ਤੇ ਉਪਦੇਸ਼ ਤਾਂ ਇਹੀ ਹੈ ਜੀ ਵੀ ਰਲ ਮਿਲ ਕੇ ਜੋ ਭਗਵਾਨ ਜੀ ਦਾ ਆਪਣਾ ਜਨਮ ਦਿਹਾੜਾ ਹੈ ਜੀ, ਇਹਨੂੰ ਧੂਮਧਾਮ ਨਾਲ ਮਨਾਇਆ ਜਾ ਸਕੇ, ਜੋ ਕਿ ਆਉਣ ਵਾਲੀਆਂ ਪੀੜ੍ਹੀਆਂ ਆਪਣੇ ਨਾਲ ਜੁੜੀਆਂ ਰਹਿਣ ਤੇ ਸਿੱਖੀ ਨਾਲ ਦੇ ਸੰਬੰਧਿਤ ਅੰਮ੍ਰਿਤ ਛਕਣ, ਅੰਮ੍ਰਿਤ ਪਾਨ ਕਰਨ, ਪੱਗਾਂ ਬੰਨ੍ਹਣ ਜੀ। ਇਹੀ ਉਪਦੇਸ਼ ਹੈ ਜੀ ਆਪਣਾ, ਰਲ ਮਿਲ ਕੇ ਤੇ ਧੂਮਧਾਮ ਨਾਲ ਮਨਾਉਣ ਜੀ। ਬਾਕੀ ਇਲਾਕਾ ਨਿਵਾਸੀਆਂ, ਦੇਸ਼ ਨਿਵਾਸੀਆਂ ਨੂੰ, ਸਾਰਿਆਂ ਨੂੰ ਸਾਡੇ ਨਗਰ ਵੱਲੋਂ ਵੀ, ਮੇਰੇ ਵੱਲੋਂ ਵੀ, ਜੱਸੀ ਸਮਾਣਾ ਐਗਰੀ ਵਰਕਸ ਵੱਲੋਂ ਵੀ ਲੱਖ ਲੱਖ ਵਧਾਈਆਂ ਜੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਸਾਡੇ ਨਾਲ ਨੇ ਭਾਈ ਲਖਵੀਰ ਸਿੰਘ ਜੀ, ਜਿਹੜੇ ਹਰ ਵਕਤ ਸੇਵਾ ਕਰਦੇ ਰਹਿੰਦੇ ਆ ਤੇ ਗੁਰੂ ਘਰ ਦੇ ਵਿੱਚ ਵੀ ਜਦੋਂ ਵੀ ਕੋਈ ਗੁਰਪੁਰਬ ਹੁੰਦਾ, ਉਦੋਂ ਵੀ ਅੱਗੇ ਹੋ ਕੇ ਸਾਰੇ ਜਿੰਨੇ ਵੀ ਨੌਜਵਾਨ ਵੀਰ ਨੇ ਅੱਗੇ ਹੋ ਕੇ ਸੇਵਾ ਕਰਦੇ ਆ ਤੇ ਵਧੀਆ ਪਿੰਡ ਦੇ ਵਿੱਚ ਇੱਕ ਇਹਨਾਂ ਨੇ ਮੈਸੇਜ ਦੇਣ ਵਾਲਾ ਜਿਹੜਾ ਹਰ ਵਕਤ ਅੱਗੇ ਰਹਿੰਦੇ ਆ। ਤੇ ਗੱਲ ਕਰਦੇ ਆ ਬਾਬਾ ਜੀ, ਵਾਹਿਗੁਰੂ ਖਾਲਸਾ ਜੀ ਫਤਿਹ।
ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਭਗਵਾਨ ਵਾਲਮੀਕ ਜੀ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਸਾਰੀ ਸੰਗਤ ਨੂੰ ਜੀ। ਧੰਨ ਧੰਨ ਬਾਬਾ ਬੁੱਢਾ ਜੀ, ਪੁੱਤਰਾਂ ਦੇ ਦਾਨੀ, ਉਹਨਾਂ ਦਾ ਵੀ ਜਨਮ ਦਿਨ ਹੈ। ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਦਾ ਜਨਮ ਦਿਹਾੜੇ ਦੀ ਲੱਖ ਲੱਖ ਸਾਰੀ ਸੰਗਤ ਨੂੰ ਵਧਾਈ। ਉਪਦੇਸ਼ ਤਾਂ ਇਹੀ ਹੈ ਜੀ ਵੀ ਵੱਧ ਤੋਂ ਵੱਧ ਗੁਰਬਾਣੀ ਨਾਲ ਜੁੜੀਏ, ਜੋ ਕਿ ਇਹੋ ਜਿਹੇ ਕਾਰਜ ਨੇ ਸਤਿਗੁਰ ਸੱਚੇ ਪਾਤਸ਼ਾਹ ਨੇ ਬਖਸ਼ੇ ਨੇ, ਵੱਧ ਤੋਂ ਵੱਧ ਧੂਮ ਧਾਮ ਨਾਲ ਮਨਾਈਏ। ਤੇ ਆ ਬੱਚੇ ਨੇ ਛੋਟੇ ਛੋਟੇ, ਵਾਹਿਗੁਰੂ ਜੀ, ਇਹ ਅੰਮ੍ਰਿਤ ਛਕ ਰਹੇ ਨੇ। ਦੇਖੋ, ਬਾਬਾ ਜੀ ਨੇ ਸਾਡੇ ਪਿੰਡ ਉਰੇ ਆਏ ਹੋਏ ਨੇ ਸੰਤ ਜੀ, ਉਹਨਾਂ ਨੇ ਘੱਟੋ ਘੱਟ ਸਾਡੇ 10 ਬੱਚਿਆਂ ਨੂੰ, ਛੋਟਿਆਂ ਨੂੰ ਅੰਮ੍ਰਿਤ ਛਕਾ ਕੇ ਗੁਰਬਾਣੀ ਨਾਲ ਜੋੜ ਰਹੇ ਨੇ। ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਧੰਨਵਾਦ ਹੈ ਭਗਵਾਨ ਵਾਲਮੀਕ ਜੀ ਸਮਾਜ ਤੇ ਗੁਰੂ ਰਵਿਦਾਸ ਮਹਾਰਾਜ ਸਮਾਜ ਦਾ, ਸਾਰੇ ਰਲ ਮਿਲ ਕੇ ਇੱਥੇ ਸੇਵਾ ਕਰ ਰਹੇ ਨੇ। ਸਾਰਿਆਂ ਦਾ ਉਪਰਾਲਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਥੇ ਸੰਗਤ ਦੇ ਵਿੱਚ ਜੈਬ ਸਿੰਘ ਨੇ, ਆਮ ਆਦਮੀ ਪਾਰਟੀ ਦੇ ਵਧੀਆ ਆਗੂ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਭਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਉਪਦੇਸ਼ ਅੱਜ ਸੰਗਤਾਂ ਨੂੰ?
ਸਾਰੀ ਸੰਗਤ ਨੂੰ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਉਪਦੇਸ਼ ਇਹ ਹੈ ਜੀ, ਜੋ ਵੀ ਅੱਜ ਸ੍ਰੀ ਵਾਲਮੀਕ ਭਗਵਾਨ ਜੀ ਦਾ ਜਨਮ ਦਿਹਾੜਾ ਤੇ ਸੰਤ ਬਾਬਾ ਬੁੱਢਣ ਸ਼ਾਹ ਜੀ ਦਾ, ਪੁੱਤਰਾਂ ਦੇ ਦਾਨੀ, ਤੇ ਸ੍ਰੀ ਗੁਰੂ ਰਾਮਦਾਸ ਜੀ ਦਾ, ਬਹੁਤ ਬਹੁਤ ਸੰਗਤਾਂ ਨੂੰ ਵਧਾਈ ਜੀ। ਤੇ ਇਹਦੇ ਉੱਤੇ ਨਾ ਸਾਡੇ ਸਾਰੀ ਜੋ ਵੀ ਹੈਗੀ ਆ ਵਾਲਮੀਕ ਕਮੇਟੀ ਦਾ ਬਹੁਤ ਸਤਿਕਾਰਯੋਗ, ਜੋ ਕਿ ਹਰ ਸਾਲ ਆਏ ਤੇ ਆਪਣੇ ਵਧੀਆ ਧੂਮ-ਧਾਮ ਨਾਲ ਮਨਾਉਂਦੇ ਨੇ ਜੀ ਬਾਬੇ ਵਾਲਮੀਕ ਜੀ ਦਾ ਜਨਮ ਦਿਨ ਜੀ। ਬਾਕੀ ਉਪਦੇਸ਼ ਸਾਰੀ ਸੰਗਤ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੀ ਬੇਨਤੀ ਇਹੀ ਆ, ਜਿਹੜਾ ਫਤਿਹ ਮਾਜਰੀ ਇੱਕ ਪਿੰਡ ਆ, ਇਹ ਬਹੁਤ ਜ਼ਿਆਦਾ ਵਧੀਆ ਤਰੱਕੀ ਵਾਲਾ ਪਿੰਡ ਆ, ਜਿਹਦੇ ਵਿੱਚ ਰਲ ਮਿਲ ਕੇ ਚਾਹੇ ਗੁਰਪੁਰਬ ਹੋਵੇ, ਚਾਹੇ ਸ਼ਹੀਦੀ ਦਿਹਾੜਾ ਹੋਵੇ, ਚਾਹੇ ਕਿਸੇ ਦਾ ਜਿਹੜਾ ਮਹਾਨ ਹਸਤੀ ਦਾ ਜਨਮ ਦਿਹਾੜਾ ਹੋਵੇ, ਉਹਨੂੰ ਇਹ ਸਾਰੇ ਰਲ ਮਿਲ ਕੇ ਸਾਡੀਆਂ ਮਾਵਾਂ ਭੈਣਾਂ, ਇੱਥੇ ਬੱਚੇ ਨੌਜਵਾਨ ਸਾਰੇ ਰਲ ਮਿਲ ਕੇ ਇਹ ਦਿਨਾਂ ਨੂੰ ਮਨਾਉਂਦੇ ਆ। ਇਸ ਤਰ੍ਹਾਂ ਦਾ ਮੈਸੇਜ ਹਰੇਕ ਪਿੰਡ ਦੇ ਵਿੱਚ ਹੋਣਾ ਚਾਹੀਦਾ। ਜਦੋਂ ਵੀ ਕੋਈ ਕਾਰਜ ਹੋਵੇ ਸਾਂਝਾ, ਉਹਦੇ ਵਿੱਚ ਸਾਰਿਆਂ ਨੂੰ ਇਕਜੁੱਟ ਰਹਿਣਾ ਚਾਹੀਦਾ। ਇਸ ਕਰਕੇ ਤੇ ਸਾਰੇ ਕੋਈ ਇਸ ਤਰ੍ਹਾਂ ਦਾ ਨਹੀਂ ਹੈਗਾ, ਜਾਤ ਬਰਾਦਰੀ ਨੂੰ ਲੈ ਕੇ ਸਾਰੇ ਭਾਈਚਾਰਕ ਜਿਹੜੀ ਸਾਂਝ ਉਹਨੂੰ ਬਰਕਰਾਰ ਰੱਖਦੇ ਆ। ਇਸ ਕਰਕੇ ਸਾਰੇ ਪ੍ਰੋਗਰਾਮਾਂ ਤੇ ਇਕੱਠੇ ਹੁੰਦੇ ਆ। ਸੋ ਤੁਸੀਂ ਸਾਰੀ ਗੱਲਬਾਤ ਸੁਣੀ ਆ। ਸਭ ਤੋਂ ਵੱਡਾ ਧੰਨਵਾਦ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਤੇ ਬਾਬਾ ਵਾਲਮੀਕ ਜੀ ਦਾ ਤੇ ਜਿੰਨੇ ਇੱਥੇ ਇਕੱਠੇ ਹੋਏ ਪਿੰਡ ਦੇ ਪਤਵੰਤੇ ਸੱਜਣਾ ਦਾ ਤੇ ਸਰਪੰਚ ਸਾਹਿਬਾਨ ਤੇ ਮੈਂਬਰ ਸਾਹਿਬਾਨ ਤੇ ਇਸ ਕਮੇਟੀ ਦਾ। ਜਿਹੜੀ ਤੁਸੀਂ ਤਸਵੀਰ ਦੇਖ ਰਹੇ ਹੋ, ਇਹ ਉਹ ਨੌਜਵਾਨ ਨੇ ਜਿਹੜੇ ਭੱਜ ਭੱਜ ਕੇ ਸੇਵਾ ਕਰਦੇ ਆ ਤੇ ਬਹੁਤ ਵੱਡਾ ਪ੍ਰਬੰਧ ਕੀਤਾ ਹੋਇਆ। ਸਭ ਤਰ੍ਹਾਂ ਦੀ ਇੱਥੇ ਜਿਹੜੀ ਸਹੂਲਤ ਮੁਹੱਈਆ ਕਰਵਾਈ ਗਈ ਆ ਵੀ ਸੰਗਤਾਂ ਨੂੰ ਕਿਸੇ ਚੀਜ਼ ਦੀ ਪਰੇਸ਼ਾਨੀ ਨਾ ਆਵੇ। ਇਹ ਉਹ ਨੌਜਵਾਨਾਂ ਦੀ ਤਸਵੀਰ ਆ ਜਿਹੜੇ ਕਮੇਟੀ ਦੇ ਮੈਂਬਰ ਵੀ ਨੇ ਤੇ ਸੇਵਾਦਾਰ ਵੀ ਨੇ। ਸਮਾਪਤੀ ਤੋਂ ਬਾਅਦ ਸੰਗਤਾਂ ਲਈ ਲੰਗਰ ਪ੍ਰਸ਼ਾਦੇ ਦਾ ਪ੍ਰਬੰਧ ਕੀਤਾ ਗਿਆ, ਜਿਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਮੌਕੇ ਦੀਆਂ ਤਸਵੀਰਾਂ ਫਤਿਹ ਮਾਜਰੀ ਦੀਆਂ। ਬਹੁਤ ਵਧੀਆ ਇੱਕ ਸ਼ਲਾਘਾਯੋਗ ਕਦਮ ਸੀ, ਜਿਹਦੇ ਵਿੱਚ ਸਭ ਦਾ ਬਹੁਤ ਵਧੀਆ ਤਰੀਕੇ ਨਾਲ ਧਿਆਨ ਰੱਖਿਆ ਗਿਆ। ਸੋ ਬਹੁਤ ਬਹੁਤ ਧੰਨਵਾਦ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਸਾਰੇ ਨਗਰ ਦਾ, ਸਾਰੀ ਪੰਚਾਇਤ ਦਾ। ਮੈਂ ਆਪਦੇ ਪੰਜਾਬ ਟੂਡੇ ਚੈਨਲ ਵੱਲੋਂ ਸਭ ਦਾ ਧੰਨਵਾਦ ਕਰਦਾ, PDX Samana page ਵੱਲੋਂ ਤੇ ਭਾਈ ਨਾਜਰ ਸਿੰਘ ਫਤਿਹ ਮਾਜਰੀ ਵਾਲਿਆਂ ਦਾ, ਜਿਨ੍ਹਾਂ ਨੇ ਦਾਸ ਨੂੰ ਕਵਰੇਜ ਕਰਨ ਦਾ ਮੌਕਾ ਬਖਸ਼ਿਆ। ਬਹੁਤ ਬਹੁਤ ਧੰਨਵਾਦ ਭਾਈ ਨਾਜਰ ਸਿੰਘ ਤੇ ਉਹਨਾਂ ਦੇ ਨਾਲ ਦੇ ਸਾਥੀਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੱਕ ਇੰਨਾ ਹੀ। ਨਵੀਆਂ ਤਾਜ਼ੀਆਂ ਖਬਰਾਂ ਲੈ ਕੇ ਤੁਹਾਡੀ ਸੇਵਾ ਵਿੱਚ ਫੇਰ ਹਾਜ਼ਰ ਹੋਵਾਂਗੇ। ਕਿਸੇ ਵੀ ਤਰ੍ਹਾਂ ਦੀ ਵੀਡੀਓ ਤੁਹਾਡੇ ਕੋਲ ਹੁੰਦੀ ਹੈ ਜਾਂ ਸਾਨੂੰ ਤੁਸੀਂ ਬੁਲਾਉਣਾ, ਜਿਹੜਾ ਸਕਰੀਨ ਤੇ ਥੱਲੇ ਨੰਬਰ ਆ ਰਿਹਾ, ਸਾਨੂੰ ਫੋਨ ਕਰਕੇ ਬੁਲਾ ਸਕਦੇ ਹੋ ਜਾਂ ਇਸ ਤੇ WhatsApp ਰਾਹੀਂ ਤੁਸੀਂ ਆਪਣੀ ਖਬਰ ਵੀ ਭੇਜ ਸਕਦੇ ਹੋ। ਇਸ ਕਰਕੇ ਅੱਜ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।